ਬੇਨਤੀ ਕਰਨੀ ਹੈ ਜੀ, ਇਹ ਵੀਰ ਸਾਡਾ ਭਰਾ ਬਿੰਦਰਪਾਲ ਸਿੰਘ, ਪਿੰਡ ਵੀਰੋਕੇ ਕਲਾਂ, ਜ਼ਿਲ੍ਹਾ ਮਾਨਸਾ ਤੋਂ ਹੈ। ਇਹ ਨੌਜਵਾਨ ਦਾ ਨਾ 18 ਮਾਰਚ ਨੂੰ ਐਕਸੀਡੈਂਟ ਹੋ ਗਿਆ ਸੀਗਾ ਤੇ ਇਹ ਕਬੱਡੀ ਨੈਸ਼ਨਲ ਦਾ ਤੇ ਕ੍ਰਿਕਟ ਦਾ ਬਹੁਤ ਵਧੀਆ ਖਿਡਾਰੀ ਆ। ਤੇ ਇਹ ਵੀਰ ਦਾ ਐਕਸੀਡੈਂਟ 18 ਮਾਰਚ ਨੂੰ ਹੋਇਆ ਤੇ 18 ਮਾਰਚ ਤੋਂ ਬਾਅਦ ਤੁਸੀਂ ਦੇਖ ਲਓ ਵੀ ਅੱਜ ਦੁਬਾਰਾ ਫੇਰ ਜਿਹੜੀ ਆ ਅਪ੍ਰੈਲ ਆ ਗਈ ਆ, ਹਨਾ। ਤੇ ਬਹੁਤ ਸਮਾਂ ਹੋ ਗਿਆ, ਬਹੁਤ ਘਰ ਦਾ ਪੈਸਾ ਵੀ ਲੱਗ ਗਿਆ ਇਸ ਨੌਜਵਾਨ ਤੇ। ਇਹ ਨੌਜਵਾਨ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਗੁਰਪ੍ਰੀਤ ਹੋਣਾਂ ਦਾ ਭਾਣਜਾ, ਕੱਬਡੀ ਖਿਡਾਰੀ। ਔਰ ਬੇਨਤੀ ਇਹ ਹੈ ਤੁਹਾਡੇ ਸਾਰਿਆਂ ਅੱਗੇ, ਕਿਉਂਕਿ ਪਰਿਵਾਰ ਦਾ ਇਦੂੰ ਪਹਿਲਾਂ 20 ਤੋਂ 25 ਲੱਖ ਰੁਪਈਆ ਲੱਗ ਚੁੱਕਿਆ ਜੀ। ਸੋ ਆਪਾਂ ਸਾਰੇ ਰਲ ਮਿਲ ਕੇ ਚਾਹੇ 5 ਚਾਹੇ 10, ਜਿੰਨਾ ਵੀ ਆਪਣੇ ਤੋਂ ਹੁੰਦਾ ਹਨਾ, 100, 50, ਉਹ ਗੂਗਲ ਪੇ ਜ਼ਰੂਰ ਕਰਿਓ। 97000 81600, ਗੁਰਪ੍ਰੀਤ ਸਿੰਘ ਦੇ ਨਾਂ ਤੇ ਇਹ ਗੂਗਲ ਪੇ ਆ। ਅਸੀਂ ਅਕਾਊਂਟ ਨੰਬਰ ਵੀ ਦੇ ਦਿਆਂਗੇ ਉੱਪਰ ਆਪਣਾ ਸਾਰਾ ਇਹਦਾ ਬਾਇਓਡਾਟਾ ਲਿਖ ਕੇ। 97000 81600 ਗੁਰਪ੍ਰੀਤ ਸਿੰਘ ਦੇ ਨਾਂ ਤੇ ਇਹ ਗੂਗਲ ਪੇ ਆ ਜੀ। ਬੇਨਤੀ ਹੈ, ਦੋ ਭੈਣਾਂ ਦਾ ਇਕਲੌਤਾ ਭਰਾ ਹੈ।